ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਡੀ ਵੱਡੀ ਸ਼ਰਮ ਵਾਲੀ ਗੱਲ ਆ ਵੀ ਹਿੰਦੁਸਤਾਨ ਵਿੱਚ ਬੰਦਾ ਰਹਿੰਦਾ ਵਾ ਅਤੇ ਖਿਡਾਰੀ ਹੋਵੇ ਬੰਦਾ ਅਤੇ ਓਲੰਪਿਕ ਜਿਹੜੀਆਂ ਖੇਡਾਂ ਨਾ, ਕਾਮਨਵੈਲਥ ਜਿਹੜੀਆਂ ਖੇਡਾਂ ਵਾ, ਓਲੰਪਿਕ ਖੇਡਾਂ ਦੇ ਵਿੱਚ ਬੰਦਾ ਗੋਲਡ ਮੈਡਲ ਲੈ ਕੇ ਆਇਆ ਹੋਵੇ। ਓਲੰਪਿਕ ਨਾਂ ਵੀ ਬਹੁਤ ਵੱਡਾ ਵਾ, ਇਹਦੇ ਵਿੱਚ ਹਿੱਸਾ ਲੈਣਾ, ਮਿਹਨਤ ਲੈ ਕੇ ਪਹੁੰਚਣਾ ਬਹੁਤ ਵੱਡੀ ਗੱਲ ਆ ਅਤੇ ਉੱਥੋਂ ਤੱਕ ਬੰਦਾ ਕੋਈ ਪਹੁੰਚ ਜਾਂਦਾ ਵਾ ਤਾਂ ਬਹੁਤ ਵੱਡੀ ਗੱਲ ਆ। ਅਤੇ ਜੇ ਉੱਥੇ ਕੋਈ ਬੰਦਾ ਜਿੱਤ ਜਾਵੇ ਅਤੇ ਉੱਥੋਂ ਇਨਾਮ ਲੈ ਆਵੇ, ਗੋਲਡ, ਸਿਲਵਰ ਜਾਂ ਹੋਰ ਕੋਈ ਵੀ ਤਗਮਾ, ਤਾਂ ਬਹੁਤ ਵੱਡੀ ਗੱਲ ਆ। ਉਹਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ, ਮਾਣ ਸਨਮਾਨ ਹੁੰਦਾ ਦੇਸ਼ ਵਿੱਚ। ਪਰ ਪੰਜਾਬ ਦਾ ਇੱਕ ਨੌਜਵਾਨ ਆ ਹਰਜੀਤ ਸਿੰਘ, ਫੁੱਟਬਾਲ ਦਾ ਖਿਡਾਰੀ ਆ, ਗੋਲਡ ਮੈਡਲ ਲੈ ਕੇ ਆਇਆ ਓਲੰਪਿਕ ਦੇ ਵਿੱਚੋਂ ਅਤੇ ਹੁਣ ਉਹ ਕਿਸੇ ਕਾਰਨ ਕਰਕੇ ਵੀ ਉਹਦਾ ਸਰੀਰ ਨਹੀਂ ਸਾਥ ਦੇ ਰਿਹਾ, ਅੰਗਹੀਣ ਆ ਅਤੇ ਸਾਈਕਲਾਂ ਨੂੰ ਪੈਂਚਰ ਲਾ ਕੇ ਆਪਣਾ ਟਾਈਮ ਪਾਸ ਕਰਦਾ ਵਿਚਾਰਾ। ਵੀ ਉਹ ਗਰੀਬ ਗਰੀਬ ਹੋਣ ਕਰਕੇ ਕਿਸੇ ਨੇ ਉਹਦੀ ਸਿਫਾਰਸ਼ ਨਹੀਂ ਕੀਤੀ, ਕਿਸੇ ਨੇ ਫਰਿਆਦ ਨਹੀਂ ਕੀਤੀ ਉਹਦੀ ਸਰਕਾਰ ਅੱਗੇ ਅਤੇ ਵਿਚਾਰਾ ਨੌਕਰੀ ਤੋਂ ਰਹਿ ਗਿਆ। ਆਹ ਹਾਲ ਇੱਥੇ ਹਿੰਦੁਸਤਾਨ ਦਾ ਵਾ। ਮਾਨ ਸਰਕਾਰ ਕਹਿੰਦੀ ਆ ਤੁਸੀਂ ਖੇਡਾਂ ਵੱਲ ਵਧੋ। ਕੀ ਲੋਕ ਖੇਡਾਂ ਵੱਲ ਵਧ ਜਾਣਗੇ? ਕੀ ਕਰ ਲੈਣਗੇ? ਕੁਛ ਨਹੀਂ ਕਰ ਸਕਦੇ। ਸਗੋਂ ਬੇੜਾ ਗਰਕ ਕਰਤਾ ਪੰਜਾਬ ਦਾ ਇਹਨਾਂ ਸਰਕਾਰਾਂ ਨੇ। ਪਹਿਲਾਂ ਅਕਾਲੀਆਂ ਨੇ ਕੀਤਾ, ਫਿਰ ਕਾਂਗਰਸੀਆਂ ਨੇ, ਹੁਣ ਆਪ ਵਾਲਿਆਂ ਨੇ। ਅਕਾਲੀਆਂ ਨੇ ਗੁਰੂ ਦੀ ਬੇਅਦਬੀ ਕੀਤੀ, ਨਸ਼ੇ ਚਲਾਏ, ਕਿੰਨੇ ਗੈਰ ਕਾਨੂੰਨੀ ਕੰਮ ਕੀਤੇ, ਰੇਤਾ ਮਾਈਨਿੰਗ ਕਿੰਨੀ ਚਲਾਈ। ਅਤੇ ਕਾਂਗਰਸੀਆਂ ਨੇ ਗੁਟਕਾ ਸਾਹਿਬ ਦੀਆਂ ਸਹੁੰਆਂ ਚੱਕੀਆਂ ਵੀ ਅਸੀਂ ਇਹ ਸਾਰਾ ਕੁਛ ਬੰਦ ਕਰਾਂਗੇ। ਅਤੇ ਅੱਜ ਉਹੀ ਬਾਦਲ ਕੇ, ਕੈਪਟਨ ਕੇ ਅਤੇ ਉਹ ਭਾਜਪਾ 'ਚ ਰਲੇ ਫਿਰਦੇ ਆ। ਕੀ ਬੰਦਾ ਇੱਥੇ ਖੇਡਾਂ ਵੱਲ ਪ੍ਰੇਰਿਤ ਹੋ ਜੂਗਾ? ਵੀ ਕੋਈ ਬੱਚਾ ਜਾ ਵੜੂਗਾ? ਵੀ ਕੋਈ ਬਾਅਦ 'ਚ ਸਾਡੀ ਬਾਂਹ ਨਹੀਂ ਫੜਦਾ ਇੱਥੇ। ਕੀ ਬੰਦਾ ਤਰੱਕੀ ਕਰ ਲੂਗਾ? ਇੱਥੇ ਕੁਛ ਨਹੀਂ ਹੋ ਸਕਦਾ। ਫਿਰ ਕਹਿੰਦੇ ਆ ਪੰਜਾਬ ਦੀ ਜਵਾਨੀ ਬਾਹਰ ਨੂੰ ਭੱਜਦੀ ਹੈ, ਅਤੇ ਬਾਹਰ ਨੂੰ ਭੱਜੇ ਨਾ ਤਾਂ ਹੋਰ ਕਰੇ ਵੀ ਤਾਂ ਕਰੇ ਕੀ ਫਿਰ ਉਹ?
ਸਾਡਾ ਕਲਚਰ ਖਤਮ ਕਰਤਾ, ਪੜ੍ਹਾਈ ਖਤਮ ਕਰਤੀ, ਸਕੂਲਾਂ 'ਚੋਂ ਪੰਜਾਬੀ ਖਤਮ ਕਰੀ ਜਾਂਦੇ ਆ। ਗੁਰੂਆਂ ਦੇ, ਸਾਹਿਬਜ਼ਾਦਿਆਂ ਦੇ ਫੈਂਸੀ ਡਰੈਸਾਂ ਦੇ ਨਾਂ 'ਤੇ ਕੰਪੀਟੀਸ਼ਨ ਕਰਾਈ ਜਾਂਦੇ ਆ। ਨਸ਼ਿਆਂ 'ਚ ਤਾਂ ਬੇੜਾ ਗਰਕ ਕੀਤਾ ਪਿਆ ਵਾ। ਉਹ ਜਿਹੜਾ ਭੁੱਲਰ, ਕਿੰਨੀ ਜਿਹਨੇ ਰਿਸ਼ਵਤ ਲਈ, ਕਿੰਨਾ ਸੋਨਾ, ਕਿੰਨਾ ਪੈਸਾ, ਗੱਡੀਆਂ, ਪ੍ਰੋਪਰਟੀਆਂ ਉਹ ਤੋਂ ਕਿੰਨੀਆਂ ਫੜੀਆਂ। ਉਹ ਫਿਰ ਵਿੱਚੇ ਜੇ ਚਿੱਟੇ ਵਾਲੀ ਕੁੜੀ ਫੜੀ ਗਈ। ਸਰਕਾਰ ਤਾਂ ਆਪ ਰਲੀ ਪਈ ਹੈ ਇਹਨਾਂ ਚੀਜ਼ਾਂ 'ਚ, ਇਹਨਾਂ ਦੇ ਮੁਲਾਜ਼ਮ ਕੀ ਕਰ ਲੈਣਗੇ ਇੱਥੇ ਤਰੱਕੀ? ਸੋ ਭਾਈ, ਇੱਥੇ ਰੱਬ ਹੀ ਰਾਖਾ ਪੰਜਾਬ ਦਾ, ਅਤੇ ਨਾ ਹੀ ਕੋਈ ਚਿੱਟੇ ਵੱਲ ਹਟਾਉਣਾ ਤਾਂ ਕੀ ਹੈ, ਇਹ ਆਪ ਲੱਗੇ ਪਏ ਇਹਨਾਂ ਦੇ ਮੁਲਾਜ਼ਮ। ਕੋਈ ਨਸ਼ੇ 'ਚ, ਸ਼ਰਾਬ 'ਚ ਧੁੱਤ ਹੋਇਆ ਫਿਰਦਾ, ਕੋਈ ਚਿੱਟੇ 'ਚ ਧੁੱਤ ਹੋਇਆ ਫਿਰਦਾ, ਕੋਈ ਮੈਡੀਕਲ ਨਸ਼ਾ ਕਰਦੇ ਫਿਰਦੇ ਪੁਲਿਸ ਵਾਲੇ ਮੁਲਾਜ਼ਮ। ਨਾਲੇ ਥੋੜ੍ਹੇ ਦਿਨਾਂ ਦੀ ਗੱਲ ਹੀ ਆ, ਅਸੀਂ ਇੱਕ ਵੇਖਿਆ ਅਤੇ ਉਹ ਆਪ ਮੋਟਰਸਾਈਕਲ ਲਈ ਜਾਂਦਾ ਸੀ ਇੰਨਾ ਤੇਜ਼ ਆ, ਕਿਸੇ ਨੇ ਉਹਨੂੰ ਠੋਕ ਨਹੀਂ ਦਿੱਤਾ। ਇਹ ਹਾਲ ਇੱਥੇ ਪੰਜਾਬ ਸਰਕਾਰ ਦਾ ਵਾ। ਆਹ ਪਿੱਛੇ ਜਿਹੇ ਥੋੜ੍ਹੇ ਦਿਨ ਹੋ ਗਏ, ਪਤਾ ਨਹੀਂ ਦਿੱਲੀ 'ਚ ਇੱਕ ਲੇਡੀ ਕੋਂਸਟੇਬਲ ਸੀ, ਸ਼ਰੇਆਮ ਰਿਸ਼ਵਤ ਲੈਂਦੀ ਫੜੀ ਗਈ ਅਤੇ ਉਹ ਤਾਂ ਕੈਮਰੇ 'ਚ ਰਿਕਾਰਡ ਹੋ ਗਈ, ਨਾਲੇ ਰੋਵੇ ਵੀ ਪਤਾ ਲੱਗ ਗਿਆ ਸਾਰੀ ਪਬਲਿਕ ਨੂੰ, ਫੜੀ ਗਈ ਹੁਣ। ਅਤੇ ਉਹ ਪੰਜਾਬ ਖਾਸ ਕਰਕੇ ਤਾਂ ਸੈਂਟਰ ਦਾ ਤਾਂ ਪੰਜਾਬ ਨਾਲ ਪਤਾ ਨਹੀਂ ਕੀ ਵੈਰ ਆ ਜਾਂ ਕੀ ਇੱਦਾਂ ਦਾ ਵਾ ਵੀ ਕੋਈ ਦੇਸ਼ ਲਈ ਓਲੰਪਿਕ 'ਚੋਂ ਕੋਈ ਗੋਲਡ ਮੈਡਲ ਲੈ ਕੇ ਆਉਂਦਾ ਵਾ ਤਾਂ ਉਹਨੂੰ ਅਣਦੇਖਿਆ ਅਣਗੌਲਿਆ ਕੀਤਾ ਜਾਂਦਾ ਵਾ। ਅਤੇ ਨਾ ਕੋਈ ਵਿਚਾਰੇ ਦੀ ਬਾਂਹ ਫੜੀ ਕਿਸੇ ਨੇ ਅੱਜ ਤੱਕ। ਉਹ ਵਿਚਾਰਾ ਹੁਣ ਪੈਂਚਰ ਲਾ ਕੇ ਮਸਾਂ 200-300 ਰੁਪਈਆ ਕਮਾਉਂਦਾ ਵਾ ਅਤੇ ਆਪਣੀ ਰੋਜੀ ਰੋਟੀ ਖਾਂਦਾ ਉਹ। ਕੀ ਇੱਥੇ ਕੋਈ ਖੇਡਾਂ ਵੱਲ ਤਰੱਕੀ ਕਰ ਲੂਗਾ, ਖੇਡਾਂ 'ਚ ਜਾ ਵੜੂਗਾ? ਨਸ਼ੇ ਨੇ ਮਾਰਤੇ। ਜੋ ਕੋਈ ਜਾਂਦਾ ਵੀ ਆ ਤਾਂ ਉਹਦੀ ਬਾਂਹ ਨਹੀਂ ਫੜਦੇ ਖੇਡਾਂ 'ਚ। ਆਹ ਹਾਲ ਪੰਜਾਬ ਦਾ ਵਾ, ਹੋਰ ਕਰਨ ਤੇ ਕਰਨ ਕੀ ਕਰਨ ਇੱਥੇ? ਸੋ ਭਾਈ, ਰੱਬ ਹੀ ਰਾਖਾ ਪੰਜਾਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਉਹ ਮੁੰਡੇ ਦੀਆਂ, ਹਰਜੀਤ ਦੀਆਂ ਮੈਂ ਫੋਟੋਆਂ ਵੀ ਪਾ ਦੂੰਗਾ ਵਿੱਚ, ਜੇ ਤੁਹਾਨੂੰ ਨਹੀਂ ਯਕੀਨ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।